Ludhiana ਦੇ ਸਲੇਮ ਟਾਬਰੀ ਸਥਿਤ ਡਾਕਟਰ ਭੀਮ ਰਾਓ ਅੰਬੇਦਕਰ ਭਵਨ ਵਿਖੇ ਸਿਲਵਰ ਸਮਾਜ ਸੇਵਾ ਸੁਸਾਇਟੀ ਦੇ ਵੱਲੋਂ ਵਿਸ਼ੇਸ਼ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਵਿਸ਼ੇਸ਼ 75 ਲੋੜਵੰਦ ਬੱਚਿਆਂ ਨੂੰ 2-2 ਹਜ਼ਾਰ ਮਦਦ ਦੀ ਰਾਸ਼ੀ ਵਜੋਂ ਚੈੱਕ ਵੰਡੇ ਗਏ ਅਤੇ ਇਸ ਸਮਾਗਮ ਦੇ ਵਿੱਚ ਲੁਧਿਆਣਾ ਸ਼ਹਿਰ ਦੀਆਂ ਉੱਘੀਆਂ ਸਮਾਜ ਸੇਵੀਆਂ ਸ਼ਖਸੀਅਤਾਂ ਨੇ ਸ਼ਿਰਕਤ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਮਾਜ ਸੇਵੀ ਜਸਪਾਲ ਸਿੰਘ ਕੋਹਲੀ ਨੇ ਦੱਸਿਆ ਕਿ ਪਿਛਲੇ ਕਈ ਸਾਲਾਂ ਤੋਂ ਇਸ ਸੰਸਥਾ ਵੱਲੋਂ ਅਜਿਹੇ ਸ਼ਲਾਘਾਯੋਗ ਕੰਮ ਕੀਤੇ ਜਾ ਰਹੇ ਨੇ, ਜਿਸ ਦੇ ਨਾਲ ਸਾਡੇ ਮਨ ਨੂੰ ਬੜੀ ਸ਼ਾਂਤੀ ਮਿਲਦੀ ਹੈ। Ludhiana Live ਦੇ ਲਈ ਟਿੰਕਾ ਛੱਡ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਸਿਲਵਰ ਸੇਵਾ ਸੁਸਾਇਟੀ ਵੱਲੋਂ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਸੁਦੇਸ਼ ਚੋਪੜਾ ਜੀ ਦੀ ਯਾਦ ਦੇ ਵਿੱਚ, ਸੁਦੇਸ਼ ਚੋਪੜਾ ਜੀ ਨੂੰ ਵੀ ਇਸ ਬਹਾਨੇ ਯਾਦ ਕੀਤਾ ਅਸੀਂ ਤੇ ਉਹਨਾਂ ਨੂੰ ਅਸੀਂ ਸ਼ਰਧਾਂਜਲੀ ਭੇਟ ਕੀਤੀ। ਪਰ ਜਿਹੜਾ ਨਾਲ ਇਹਨਾਂ ਨੇ ਬੱਚਿਆਂ ਦਾ ਪ੍ਰੋਗਰਾਮ ਰੱਖਿਆ ਵੀ 75 ਬੱਚਿਆਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਣਾ, ਇਹ ਬਹੁਤ ਵਧੀਆ ਕੰਮ ਹੈ। ਇਹਦੇ ਨਾਲ ਬੱਚਿਆਂ ਦਾ ਬਹੁਤ ਹੌਸਲਾ ਵੱਧਦਾ, ਬੱਚੇ ਅੱਗੇ ਵੱਧ ਕੇ ਕੰਮ ਕਰਦੇ ਆ। ਇਹੀ ਬੱਚੇ ਸਾਡੇ ਕੱਲ੍ਹ ਨੂੰ ਸਕੂਲਾਂ 'ਚ ਪੜ੍ਹ ਲਿਖ ਕੇ ਵੱਡੇ ਹੋਣਗੇ, ਕਾਲਜਾਂ 'ਚ ਜਾਣਗੇ, ਕੋਈ ਡਾਕਟਰ ਬਣੇਗਾ, ਕੋਈ ਇੰਜੀਨੀਅਰ ਬਣੇਗਾ, ਕੋਈ ਕੁਛ ਬਣੇਗਾ, ਕੋਈ ਬਿਜ਼ਨਸਮੈਨ ਬਣੇਗਾ ਔਰ ਸਾਡੇ ਲੁਧਿਆਣੇ ਦਾ ਨਾਮ ਰੋਸ਼ਨ ਕਰੇਗਾ। ਜਦੋਂ ਸਾਡੇ ਲੁਧਿਆਣੇ ਦਾ ਨਾਮ ਰੋਸ਼ਨ ਹੋਏਗਾ, ਸਾਡੀ ਸੁਸਾਇਟੀ ਦਾ ਨਾਮ ਰੋਸ਼ਨ ਹੋਏਗਾ, ਸਾਡੇ ਜਿੰਨੇ ਵੀ ਇੱਥੇ ਹੈਗੇ ਆ, ਬਵੇਜਾ ਜੀ ਹੈਗੇ ਆ, ਜਿੰਨੇ ਵੀ ਇੱਥੇ ਸੇਵਾ ਕਰਦੇ, ਪ੍ਰਧਾਨ ਜੀ ਹੈਗੇ ਸਾਡੇ, ਤੇ ਮੈਂ ਰਾਜ ਮੱਕੜ ਜੀ ਦੇ ਨਾਲ ਜਿਨ੍ਹਾਂ ਨੇ ਇਹ ਸੁਸਾਇਟੀ ਸ਼ੁਰੂ ਕੀਤੀ, ਮੇਰੀ ਉਮਰ 60 ਸਾਲ ਹੈ, ਲੇਕਿਨ ਮੈਂ 50 ਸਾਲ ਤੋਂ ਉਹਨਾਂ ਨਾਲ ਜੁੜਿਆ ਹੋਇਆ। ਠੀਕ ਹੈ ਜੀ, ਮੈਂ ਛੋਟਾ ਜਿਹਾ ਸੀ ਉਦੋਂ ਦਾ ਹੀ ਅਸੀਂ ਬੜਾ ਪਿਆਰ ਸੀ ਆਪਸ ਫੈਮਿਲੀ ਦਾ, ਔਰ ਮੈਂ ਬਹੁਤ ਇਹਨਾਂ ਦੇ ਨਾਲ ਮਿਲ ਕੇ ਕਾਫੀ ਕੰਮ ਕੀਤੇ, ਸੇਵਾ ਵੀ ਕੀਤੀ। ਚਲੋ ਪਰਮਾਤਮਾ ਮਿਹਰ ਕਰੇ, ਅੱਜ ਉਹ ਸਾਡੇ 'ਚ ਨਹੀਂ ਹੈਗੇ ਰਾਜ ਮੱਕੜ ਜੀ, ਲੇਕਿਨ ਉਹਨਾਂ ਦੀ ਬੇਟੀ ਅੰਜਲੀ ਠੁਕਰਾਲ ਜੀ ਹੈਗੇ ਆ ਔਰ ਉਹ ਸੇਵਾ ਮੰਮੀ ਵਾਲੀ ਕਰ ਰਹੇ ਆ, ਔਰ ਪਰਮਾਤਮਾ ਮਿਹਰ ਕਰੇ, ਹੋਰ ਉਹਨਾਂ ਨੂੰ ਹਿੰਮਤ ਬਖਸ਼ੇ ਔਰ ਸੇਵਾ ਕਰੇ। ਅਸੀਂ ਉਹਨਾਂ ਦੇ ਨਾਲ ਹਰ ਕਦਮ ਦੇ ਨਾਲ ਖੜ੍ਹੇ ਹਾਂ ਔਰ ਹਮੇਸ਼ਾ ਖੜ੍ਹੇ ਰਵਾਂਗੇ ਔਰ ਬੱਚਿਆਂ ਦੀ ਸੇਵਾ ਕਰਦੇ ਰਹਾਂਗੇ।
सबको मेरी राम राम, सत श्री अकाल। मैं आज सिल्वर समाज सेवा सोसाइटी की प्रेसिडेंट, जो कि इस सोसाइटी के आज की जो कि बहुत ही बड़ा एक दिन आया है। इस सोसाइटी के पूरे 13 साल हो गए। ये 13 सालों से रेगुलर कार्य करती आ रही है इन बेटियों की पढ़ाई के लिए, ताकि ये बच्चियों का भविष्य आगे जाके उज्जवल हो सके। आज हमारी सोसाइटी में जसपाल सिंह कोहली जी, जो कि मॉडल टाउन एक्सटेंशन के प्रेसिडेंट हैं, उनको इनवाइट किया गया। उन्होंने आके मेरा भी मान बढ़ाया और हमारी सोसाइटी का भी। मैं चाहती हूँ ऐसे ही भाई बहन हमारे साथ जुड़ते रहें और ये सोसाइटी आगे बढ़ती रहे। Thank.